ਦਰਸ਼ਨ ਕਰੋ ਬਾਬਾ ਜੀ। ਬਾਬਾ ਬਘੇਲ ਸਿੰਘ ਜੀ ਭੁੱਸਿਆਂ ਵਾਲੇ ਸ਼ਹੀਦੀ ਪਾ ਗਏ, ਮਗਰ ਜਿੰਨੇ ਵੀ ਜਰਨੈਲ ਜਿੰਦੇ ਸੀ ਉਹਨਾਂ ਸਿਰਾਂ ਧੜਾਂ ਦੀਆਂ ਬਾਜੀਆਂ ਲਾਈਆਂ। ਜਦੋਂ ਜੰਗ ਆਰੰਭ ਹੋਇਆ, ਪਹਿਲੀਆਂ 'ਚ ਲੜਨ ਵਾਲੇ ਨੇ ਬਾਬਾ ਬਲਾਕਾ ਸਿੰਘ ਸਾਂਘਣੇ ਦੇ, ਉਹਨਾਂ ਨੇ ਕਿੱਦਾਂ ਜੰਗ ਸ਼ੁਰੂ ਕੀਤੀ ਆ। ਸਤਿ ਸ਼੍ਰੀ ਅਕਾਲ। ਕਿੱਦਾਂ ਜੰਗ ਲੜਿਆ ਫੌਜਾਂ ਦਾ ਜਥਾ, ਇਉਂ ਬੇਨਤੀ ਕਰਦਾ।
ਮੋਮਨ ਖਾਨ ਚੜਿਆ ਲੈ ਕੇ ਫੌਜ ਭਾਰੀ, ਮਾਰੋ ਮਾਰ ਕਰਦਾ ਵਧਿਆ ਵਾਂ ਵੱਲੇ। ਝਿੜੀ ਸਿੰਘਾਂ ਦੀ ਲੈਂਦੇ ਸਨ ਸਿੰਘ ਜਿੱਤੇ, ਕਾਲ ਕੂਕਦਾ ਆਇਆ ਇਸ ਥਾਂ ਵੱਲੇ।
ਉਹ ਵੱਡਾ ਹੌਸਲਾ ਰੱਖ ਸਮੇਰ ਵਰਗਾ, ਵੈਰੀ ਮੌਤ ਦੀ ਨੀਂਦ ਸੁਲਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ, ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਇਹ ਆਈ ਚਿੱਠੀ ਸੀ ਵਾਂ ਤੋਂ ਸਾਂਘਣੇ ਨੂੰ, ਉਸੇ ਵਕਤ ਹੀ ਹੋ ਤਿਆਰ ਤੁਰਿਆ। ਚਿਹਰਾ ਭਖਦਾ ਮਾਰਦਾ ਰੋਬ ਠਾਠਾ, ਮਰਨ ਮਿਟਣ ਲਈ ਉਹ ਸਰਦਾਰ ਤੁਰਿਆ।
ਉਹ ਕਸ ਘੋੜੇ ਤੇ ਕਾਠੀ ਬਣ ਹਵਾ ਤੁਰਿਆ, ਵੱਲ ਦੇ ਘੋੜਾ ਨਠਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ, ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਹਿਰਦੇ ਵਿੱਚ ਬਲਦਾ ਭਾਂਬੜ ਅਣਖ ਵਾਲਾ, ਆਪਾਂ ਮਰਨਾ ਜਾਂ ਵੈਰੀ ਨੂੰ ਮਾਰਨਾ ਏ। ਜੇਕਰ ਨੱਚਣਾ ਖੰਡੇ ਦੀ ਧਾਰ ਉੱਤੇ, ਭੇਟਾ ਗੁਰੂ ਨੂੰ ਸੀਸ ਦੀ ਤਾਰਨਾ ਏ।
ਉਹ ਕੋਈ ਘੱਟ ਨਹੀਂ ਵੱਧ ਹੈ ਚਾਰ ਰਤੀਆਂ, ਹਰ ਕੋਈ ਆਪਣਾ ਬਲ ਅਜਮਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ, ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਚੱਲੇ ਜੰਗ ਘਮਸਾਨ ਦਾ ਰਣ ਅੰਦਰ, ਕੋਈ ਮਰਦਾ ਤੇ ਅੱਗੋਂ ਕੋਈ ਮਾਰਦਾ ਏ। ਕੋਈ ਰੋਕਦਾ ਵਾਰਸੀ ਢਾਲ ਉੱਤੇ, ਕੋਈ ਅੱਗੋਂ ਵੀ ਪਿਆ ਲਲਕਾਰਦਾ ਏ।
ਉਹ ਕੋਈ ਐਣੀ ਤੇ ਕੋਈ ਅਕਾਲ ਕਹਿੰਦਾ, ਕੋਈ ਚੋਟ ਨਗਾਰੇ ਤੇ ਲਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ, ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਓ ਬਾਬਾ ਤਾਰਾ ਸਿੰਘ ਜਥੇਦਾਰ ਸੂਰਾ, ਬਲੀ ਸੂਰਮਾ ਲੜੇ ਕਿਰਪਾਨ ਲਾ ਕੇ। ਅੜੇ ਝੜੇ ਜੋ ਸਿਰ ਤੇ ਆਣ ਚੜਦਾ, ਕੋਈ ਨਹੀਂ ਬਚਿਆ ਆਪਣਾ ਤਾਣ ਲਾ ਕੇ।
ਉਹ ਸਿੰਘ ਹੋਣ ਸ਼ਹੀਦ ਨਾ ਹਾਰ ਮੰਨਣ, ਬਾਬਾ ਤਾਰਾ ਸਿੰਘ ਸ਼ੇਰ ਘਲਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ, ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਓ ਅੱਗੇ ਫੌਜ ਵੇਖੀ ਭਾਰੀ ਵੈਰੀਆਂ ਦੀ, ਅੱਗੇ ਫੌਜ ਵੇਖੀ ਭਾਰੀ ਵੈਰੀਆਂ ਦੀ। ਪਹਿਲੇ ਹੱਲੇ ਬਲਾਕਾ ਸਿੰਘ ਘੇਰ ਗੱਜਿਆ, ਚੱਕਰ ਚਮਕਦੇ ਨੀਲੀ ਦਸਤਾਰ ਉੱਤੇ, ਮੌਤ ਵਰਨ ਨੂੰ ਲਾੜਾ ਦਲੇਰ ਗੱਜਿਆ।
ਉਹ ਵਾਰ ਮਾਰਦਾ ਜਿਹਦੇ ਵੀ ਸਿੰਘ ਜੋਧਾ, ਸਿੱਧਾ ਵੱਲ ਜਹੰਨਮ ਪਹੁੰਚਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਓਏ ਅੰਨਾ ਤੀਕ ਕਮਾਨ ਦੀ ਖਿੱਚ ਤੰਦੀ, ਤੀਰ ਮਾਰਦਾ ਛਾਤੀ ਪਾਰ ਜਾਂਦੇ। ਜਿੱਤਾਂ ਜਿੱਤਦੇ ਸਦਾ ਦਲੇਰ ਬੰਦੇ, ਬੋਲੇ ਬੰਦੇ ਜੋ ਪਹਿਲਾਂ ਹੀ ਹਾਰ ਜਾਂਦੇ।
ਉਹ ਆਏ ਖਾਨ ਹੰਕਾਰੀ ਕੀ ਲੈਣ ਜਿੱਤਾਂ, ਮਾਰ ਮਿੱਟੀ ਦੇ ਵਿੱਚ ਰਲਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਓਏ ਤੀਰ ਵੱਜਿਆ ਛਾਤੀ ਦੇ ਵਿੱਚ ਆ ਕੇ, ਵਾਰ ਵੈਰੀ ਨੂੰ ਸਿੰਘ ਦਲੇਰ ਡਿੱਗਾ। ਜੀਵਿਆਂ ਨਾਲ ਅਣਖ ਮਰਿਆ ਰਣ ਅੰਦਰ, ਇਉਂ ਜਾਪੇ ਜਿਉਂ ਪਰਬਤ ਸਮੇਰ ਡਿੱਗਾ।
ਉਹ ਲੱਖਾਂ ਮਾਰ ਕੇ ਵਾਰ ਸਹਾਰ ਰੱਖਾਂ, ਸੂਰਾ ਅੰਤ ਜੈਕਾਰੇ ਗਜਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।
ਉਹ ਲਿਖਿਆ ਪੰਥ ਪ੍ਰਕਾਸ਼ ਵਿੱਚ ਰੋਬ ਸਾਡਾ, ਤਾਰਾ ਸਿੰਘ ਦੰਗਈ ਬਲਬੀਰ ਸੂਰਾ। ਕਹੇ ਸਿੰਘ ਸੁਖਬੀਰ ਸੁਣੋ ਖਾਲਸਾ ਜੀ, ਹਠੀ ਤਪੀ ਜਰਨੈਲ ਤੇ ਸੰਤ ਪੂਰਾ।
ਵਾਂਗ ਚਮਕਦਾ ਚਮਕੇ ਇਤਿਹਾਸ ਸਾਡਾ, ਜਥਾ ਫੌਜਾਂ ਦਾ ਛੰਦ ਸੁਣਾ ਰਿਹਾ ਏ। ਬਾਬਾ ਸਿੰਘ ਬਲਾਕਾ ਪਿੰਡ ਸਾਂਘਣੇ ਦਾ ਵਿੱਚ ਜੰਗ ਦੇ ਤੇਗ ਚਲਾ ਰਿਹਾ ਏ।